ਦੋਸਤੋ, ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੁਆਰਾ ਰਚਿਤ ਸੌ ਸਾਖੀ ਵਿੱਚ ਜੋ ਜੋ ਵੀ ਭਵਿੱਖਬਾਣੀਆਂ ਕੀਤੀਆਂ ਗਈਆਂ ਸਨ, ਉਹ ਸੱਚ ਸਾਬਤ ਹੋ ਰਹੀਆਂ ਹਨ ਅਤੇ ਆਉਣ ਵਾਲੇ ਸਮੇਂ ਵਿੱਚ ਕੀ ਕੁਝ ਵਾਪਰੇਗਾ, ਖਾਲਸਾ ਰਾਜ ਧਰਤੀ ਤੇ ਕਦੋਂ ਆਵੇਗਾ, ਕਿੰਨੇ ਸਮੇਂ ਤੱਕ ਧਰਤੀ ਤੇ ਖਾਲਸਾ ਰਾਜ ਕਾਇਮ ਰਹੇਗਾ, ਕੀ ਸਾਲ ਦੋ ਹਜ਼ਾਰ ਚੌਵੀ ਵਿੱਚ ਤੀਜੀ ਸੰਸਾਰ ਜੰਗ ਲੱਗ ਸਕਦੀ ਹੈ, ਕੀ ਹੈ ਸਾਰੀਆਂ ਭਵਿੱਖਬਾਣੀਆਂ, ਆਓ ਜਾਣਦੇ ਹਾਂ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸੌ ਸਾਖੀ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੁਆਰਾ ਲਗਭਗ ਤਿੰਨ ਸੌ ਸਾਲ ਪਹਿਲੇ ਕੁਝ ਗੱਲਾਂ ਲਿਖੀਆਂ ਗਈਆਂ ਸਨ, ਜਿਨ੍ਹਾਂ ਵਿੱਚ ਖਾਲਸਾ ਰਾਜ ਆਉਣ ਬਾਰੇ ਸੰਕੇਤ ਦਿੱਤੇ ਗਏ ਸਨ। ਇਹਨਾਂ ਵਿੱਚੋਂ ਬਹੁਤ ਸਾਰੀਆਂ ਭਵਿੱਖਬਾਣੀਆਂ ਸੱਚ ਸਾਬਤ ਵੀ ਹੋਈਆਂ ਤੇ ਕੁਝ ਭਵਿੱਖਬਾਣੀਆਂ ਦਾ ਸਮਾਂ ਆਉਣ ਵਾਲਾ ਹੈ, ਉਹ ਸੱਚ ਹੋਣ ਵਾਲੀਆਂ ਹਨ। ਜਦੋਂ ਸਿੱਖਾਂ ਵੱਲੋਂ ਦਸਮ ਪਾਤਸ਼ਾਹ ਜੀ ਤੋਂ ਪੁੱਛਿਆ ਗਿਆ ਕਿ ਗੁਰੂ ਸਾਹਿਬ, ਪਾਪੀ ਔਰੰਗਜ਼ੇਬ ਦਾ ਰਾਜ ਬੜਾ ਵੱਡਾ ਅਤੇ ਬੜਾ ਸ਼ਕਤੀਸ਼ਾਲੀ ਹੈ, ਉਸ ਕੋਲ ਲੱਖਾਂ ਦੀ ਫੌਜ ਹੈ, ਕੀ ਇਸ ਪਾਪੀ ਦਾ ਰਾਜ ਕਦੇ ਖਤਮ ਹੋ ਸਕਦਾ ਹੈ ਜਾਂ ਫਿਰ ਨਹੀਂ? ਤਾਂ ਉਸ ਵਕਤ ਗੁਰੂ ਸਾਹਿਬਾਨ ਨੇ ਬਚਨ ਕੀਤੇ ਕਿ ਆਉਣ ਵਾਲੇ ਸਮੇਂ ਵਿੱਚ ਇੱਕ ਬੰਦਾ ਜਿਸ ਦੇ ਕਰਮ ਕੁੱਤਿਆਂ ਵਾਲੇ ਹੋਣਗੇ ਤੇ ਉਹ ਕਾਬਲ ਵੱਲੋਂ ਚੜ੍ਹ ਕੇ ਆਵੇਗਾ ਤੇ ਮੁਗਲਾਂ ਦੇ ਤਖਤ ਨੂੰ ਮਿੱਟੀ 'ਚ ਮਿਲਾ ਦੇਵੇਗਾ। ਇਸ ਕੁੱਤੇ ਵਰਗੇ ਕਰਮਾਂ ਵਾਲੇ ਬੰਦੇ ਤੋਂ ਭਾਵ ਅਹਿਮਦ ਸ਼ਾਹ ਅਬਦਾਲੀ ਤੋਂ ਸੀ, ਜਿਸ ਨੇ ਦਿੱਲੀ ਤਖਤ ਨੂੰ ਤਬਾਹ ਕਰ ਦਿੱਤਾ। ਗੁਰੂ ਸਾਹਿਬ ਨੇ ਇਹ ਵੀ ਦੱਸਿਆ ਕਿ ਜਦੋਂ ਅਹਿਮਦ ਸ਼ਾਹ ਅਬਦਾਲੀ ਸਿੱਖਾਂ ਨਾਲ ਟਾਕਰਾ ਲਵੇਗਾ ਤਾਂ ਉਹ ਹਾਰ ਜਾਵੇਗਾ, ਭਾਵ ਇਸ ਜੰਗ ਵਿੱਚ ਖਾਲਸੇ ਦੀ ਜਿੱਤ ਹੋਵੇਗੀ। ਤੁਸੀਂ ਸਾਰੇ ਇਹ ਵੀ ਜਾਣਦੇ ਹੋ ਕਿ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਤਾਂ ਇੱਕ ਇੱਟ ਦਰਬਾਰ ਸਾਹਿਬ ਦੀ ਅਬਦਾਲੀ ਦੇ ਨੱਕ ਤੇ ਆ ਕੇ ਵੱਜੀ ਸੀ। ਇਸੇ ਇੱਟ ਤੋਂ ਬਣੇ ਜ਼ਖਮ ਕਾਰਨ ਅਬਦਾਲੀ ਦੀ ਮੌਤ ਹੋ ਗਈ ਸੀ। ਇਸ ਤੋਂ ਬਾਅਦ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਵੇਗਾ, ਪਰ ਸਿੱਖਾਂ ਦੀ ਆਪਸੀ ਫੁੱਟ ਅਤੇ ਗਦਾਰੀਆਂ ਕਾਰਨ ਫਿਰ ਅੰਗਰੇਜ਼ ਰਾਜ ਕਰਨਗੇ। ਕੁਝ ਇਤਿਹਾਸਕਾਰਾਂ ਮੁਤਾਬਕ ਅੰਗਰੇਜ਼ਾਂ ਨੇ ਸੌ ਸਾਖੀ ਗ੍ਰੰਥਾਂ ਨੂੰ ਘਰਾਂ ਚੋਂ ਲੱਭ-ਲੱਭ ਕੇ ਸਾੜਨਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਅੰਗਰੇਜ਼ ਜਾਣਦੇ ਸਨ ਕਿ ਜੇ ਸਿੱਖਾਂ ਦੀ ਆਉਣ ਵਾਲੀ ਪੀੜ੍ਹੀ ਇਸ ਨੂੰ ਪੜ੍ਹੇਗੀ ਤਾਂ ਇਸ ਨਾਲ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਵੇਗਾ। ਇਸ ਲਈ ਅੰਗਰੇਜ਼ਾਂ ਵੱਲੋਂ ਸਿੱਖਾਂ ਦੇ ਘਰਾਂ ਚੋਂ ਲੱਭ-ਲੱਭ ਕੇ ਸੌ ਸਾਖੀਆਂ ਦੇ ਗ੍ਰੰਥ ਅਗਨ ਭੇਟ ਕੀ ਕਰ ਦਿੱਤੇ ਗਏ। ਸੌ ਸਾਖੀ ਵਿੱਚ ਉੱਨੀ ਸੌ ਸੰਤਾਲੀ ਬਾਰੇ ਵੀ ਭਵਿੱਖਬਾਣੀ ਕੀਤੀ ਹੋਈ ਸੀ ਕਿ ਭਾਰਤ ਵਿੱਚ ਇੱਕ ਪਾਕ ਨਾਮ ਦਾ ਨਵਾਂ ਦੇਸ਼ ਨਿਕਲੇਗਾ। ਇਸ ਸਾਖੀ ਵਿੱਚ ਉੱਨੀ ਸੌ ਚੁਰਾਸੀ ਦੇ ਕਤਲੇਆਮ ਬਾਰੇ ਵੀ ਭਵਿੱਖਬਾਣੀ ਕੀਤੀ ਹੋਈ ਸੀ ਕਿ ਰੰਡੀ ਦਾ ਰਾਜ ਹੋਵੇਗਾ ਤੇ ਦਰਬਾਰ ਸਾਹਿਬ ਤੇ ਹਿੰਦ ਦੀ ਫੌਜ ਚੜ੍ਹ ਕੇ ਆਵੇਗੀ, ਜਿੱਥੇ ਇੰਨਾ ਖੂਨ ਧਰਤੀ ਤੇ ਡੁੱਲੇਗਾ ਕਿ ਘੋੜੇ ਦਾ ਪੌੜ ਖੂਨ ਵਿੱਚ ਡੁੱਬ ਜਾਵੇਗਾ। ਇਹ ਸਾਰੀਆਂ ਭਵਿੱਖਬਾਣੀਆਂ ਸੱਚ ਸਾਬਤ ਹੋਈਆਂ ਹਨ। ਗੁਰੂ ਸਾਹਿਬਾਨ ਅਨੁਸਾਰ ਧਰਤੀ ਤੇ ਖਾਲਸਾ ਰਾਜ ਦੋ ਵਾਰ ਕਾਇਮ ਹੋਵੇਗਾ, ਇੱਕ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੇ ਇੱਕ ਬਹੁਤ ਵੱਡੀ ਜੰਗ ਤੋਂ ਬਾਅਦ।
ਉੱਨੀ ਸੌ ਚੁਰਾਸੀ ਦੇ ਬਾਰੇ ਜੋ ਭਵਿੱਖਬਾਣੀ ਕੀਤੀ ਹੋਈ ਸੀ ਕਿ ਰੰਡੀ ਦਾ ਰਾਜ ਹੋਵੇਗਾ ਤੇ ਹਿੰਦ ਦੀ ਫੌਜ ਦਰਬਾਰ ਸਾਹਿਬ ਤੇ ਚੜ੍ਹ ਕੇ ਆਵੇਗੀ, ਉਸ ਰੰਡੀ ਦੇ ਰਾਜ ਤੋਂ ਭਾਵ ਇੰਦਰਾ ਗਾਂਧੀ ਦੇ ਰਾਜ ਤੋਂ ਸੀ, ਜਿਸ ਨੇ ਹਮਲੇ ਬਾਰੇ ਹੁਕਮ ਕੀਤੇ ਤੇ ਜਿਸ ਵਿੱਚ ਸਿੱਖਾਂ ਦਾ ਬਹੁਤ ਵੱਡਾ ਕਤਲੇਆਮ ਹੋਇਆ ਸੀ। ਅਗਲੀ ਭਵਿੱਖਬਾਣੀ ਇਹ ਸੀ ਕਿ ਰੂਸ ਅਤੇ ਚੀਨ ਦੋਵੇਂ ਦੇਸ਼ ਹਿੰਦ ਉੱਤੇ ਚੜ੍ਹਾਈ ਕਰਨਗੇ, ਜਿਸ ਵਿੱਚ ਸੱਤਰ ਕਰੋੜ ਦੇ ਵੱਧ ਲੋਕ ਮਾਰੇ ਜਾਣਗੇ। ਹੌਲੀ-ਹੌਲੀ ਹੋ ਸਕਦਾ ਹੈ ਕਿ ਜਿਵੇਂ ਵੱਖ-ਵੱਖ ਦੇਸ਼ ਇੱਕ ਦੂਜੇ ਤੇ ਆਕਰਾਮਕ ਹੋ ਰਹੇ ਹਨ, ਹਰ ਦੂਜੇ ਦਿਨ ਇੱਕ ਮੁਲਕ ਵੱਲੋਂ ਦੂਜੇ ਮੁਲਕ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ, ਤਾਂ ਇਹ ਸਾਰਾ ਮਾਮਲਾ ਕਿਤੇ ਤੀਜੀ ਸੰਸਾਰ ਜੰਗ ਵੱਲ ਤਾਂ ਨਹੀਂ ਲਿਜਾਇਆ ਜਾ ਰਿਹਾ। ਵਿਗਿਆਨੀਆਂ ਅਨੁਸਾਰ ਜੇਕਰ ਅੱਜ ਇੰਨੀ ਟੈਕਨੋਲੋਜੀ ਦੇ ਦੌਰ ਵਿੱਚ ਤੀਜੀ ਸੰਸਾਰ ਜੰਗ ਲੱਗਦੀ ਹੈ ਤਾਂ ਦੁਨੀਆ ਦੀ ਇੱਕ ਤਿਹਾਈ ਆਬਾਦੀ ਇਸ ਵਿੱਚ ਖਤਮ ਹੋ ਜਾਵੇਗੀ। ਰੂਸ ਅਤੇ ਯੂਕਰੇਨ ਦੇ ਚੱਲ ਰਹੇ ਯੁੱਧ ਕਾਰਨ ਅੱਜ ਭਾਰਤ ਉੱਤੇ ਵੀ ਇਹ ਦਬਾਅ ਬਣਾਇਆ ਜਾ ਰਿਹਾ ਕਿ ਅਮਰੀਕਾ ਕਹਿ ਰਿਹਾ ਕਿ ਭਾਰਤ ਸਾਡੇ ਨਾਲ ਸੰਧੀ ਕਰੇ, ਜਦਕਿ ਰੂਸ ਕਹਿ ਰਿਹਾ ਕਿ ਭਾਰਤ ਸਾਡੇ ਪਾਲੇ ਵਿੱਚ ਆਵੇ। ਬਾਕੀ ਆਉਣ ਵਾਲੇ ਸਮੇਂ ਵਿੱਚ ਇਹ ਸਪਸ਼ਟ ਹੋ ਜਾਵੇਗਾ ਕਿ ਇਹ ਸਥਿਤੀ ਕਿਸ ਪਾਸੇ ਵੱਲ ਜਾਵੇਗੀ। ਸੋ ਦੋਸਤੋ, ਇਹ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਰਚੀ ਸੌ ਸਾਖੀ ਦੀਆਂ ਕੁਝ ਭਵਿੱਖਬਾਣੀਆਂ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।